ਬਰਨਾਲਾ ਦੇ ਬੱਡਬਰ ਕੋਲ ਪੁਲਿਸ ਮੁਕਾਬਲੇ 'ਚ ਮਾਰੇ ਗਏ ਗੈਂਗਸਟਰ ਗੁਰਮੀਤ ਸਿੰਘ ਮਾਨ ਕਾਲਾ ਧਨੋਲਾ ਦਾ ਸਰਕਾਰੀ ਹਸਪਤਾਲ ਬਰਨਾਲਾ 'ਚ ਪੋਸਟਮਾਰਟਮ ਕੀਤਾ ਗਿਆ ਇਸ ਦੌਰਾਨ ਹਸਪਤਾਲ ਦੇ ਅੰਦਰ ਅਤੇ ਬਾਹਰ ਵੱਡੇ ਪੱਧਰ ਤੇ ਪੁਲਿਸ ਤਾਇਨਾਤ ਰਹੀ ਲਾਸ਼ ਲੈਣ ਲਈ ਮ੍ਰਿਤਕ ਦਾ ਪਰਿਵਾਰ ਪਹੁੰਚਿਆ ਹੋਇਆ ਸੀ ਪੁਲਿਸ ਦੀ ਕਾਨੂੰਨੀ ਕਾਰਵਾਈ ਤੋਂ ਬਾਅਦ ਡਾਕਟਰਾਂ ਦੇ ਪੈਨਲ ਵੱਲੋਂ ਪੋਸਟਮਾਰਟਮ ਕੀਤਾ ਗਿਆ ਪਿਛਲੇ ਦਿਨੀ ਐਨਕਾਊਂਟਰ ਤੋਂ ਬਾਅਦ ਹੋਏ ਹੰਗਾਮੇ ਨੂੰ ਵੇਖਦੇ ਆ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਸਨ ਜਿਵੇਂ ਜੀ ਕੱਲ ਤੁਹਾਨੂੰ ਐਸਐਸਪੀ ਸਾਹਿਬ ਨੇ ਬਰੀਫ ਕੀਤਾ ਹੀ ਸੀ ਕਿ ਜੋ ਕੱਲ ਏਜੀਟੀਐਫ ਦੇ ਨਾਲ ਇਨਕਾਊਂਟਰ ਦੇ دوران ਗੈਂਗਸਟਰ ਕਾਲਾ ਤਨੋਲੀ ਦੀ ਮੌਤ ਹੋ ਗਈ ਸੀ ਸੋ ਕੱਲ ਸ਼ਾਮ ਉਹਦੀ ਜਿਹੜੀ ਬੋਡੀ ਨੂੰ ਲਿਆ ਕੇ ਇੱਥੇ ਸਿਵਲ ਹਸਪਤਾਲ ਬਰਨਾਲਾ ਮੋਰਚੀ ਵਿੱਚ ਰੱਖਿਆ ਗਿਆ ਸੀ ਅੱਜ ਸਵੇਰੇ ਮਾਣਯੋਗ ਸਿਵਲ ਜਿਹੜੇ ਸੀਨੀਅਰ ਮੈਡੀਕਲ ਅਫਸਰ ਬਰਨਾਲਾ ਨੇ ਉਹਨਾਂ ਨੂੰ ਜਿਹੜੀ ਰਿਕਵੈਸਟ ਕਰਕੇ ਉਹਨਾਂ ਵੱਲੋਂ ਇੱਕ ਡਾਕਟਰਾਂ ਦਾ ਤਿੰਨ ਮੈਂਬਰੀ ਬੋਰਡ ਬਣਾਇਆ ਗਿਆ ਜੋ ਉਹ ਬੋਰਡ ਦੁਆਰਾ ਹੁਣ ਗੁਰਮੀਤ ਸਿੰਘ ਕਾਲਾ ਤਨੋਲਾ ਦੀ ਜਿਹੜੀ ਬੋਡੀ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਉਹ ਪੋਸਟਮਾਰਟਮ ਦੀ ਜਿਹੜੀ ਪ੍ਰਕਿਰਿਆ ਉਹ جاری ਹੈ ਇਹ ਕਰਨ ਤੋਂ ਬਾਅਦ ਜਿਹੜੀ ਬੋਡੀ ਉਹਦੇ ਪਰਿਵਾਰਕ ਮੈਂਬਰਾਂ ਨੂੰ ਸੌਂਪੀ ਜਾਵੇਗੀ। ਹਾਂ ਜਿਹੜੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸੀ ਉਹਨਾਂ ਦੀ ਕੀ ਹਾਲਤ ਹੈ? ਜੀ ਪੁਲਿਸ ਮੁਲਾਜ਼ਮ ਮਿਕ ਇੰਸਪੈਕਟਰ ਕੁਸ਼ਵਿੰਦਰ ਸਿੰਘ ਜ਼ਖਮੀ ਹੋਏ ਸੀਗੇ ਉਹਨਾਂ ਦੇ ਉੱਤੇ ਗਨਸ਼ਾਟ ਇੰਜਰੀ ਹੈ ਤੇ ਇੱਕ ਸਬ ਇੰਸਪੈਕਟਰ ਜਸਪਰੀ ਸਿੰਘ ਏਜੀਟੀਐਫ ਦੇ ਉਹ ਜਿਹੜੇ ਜ਼ਖਮੀ ਹੋਏ ਸੀਗੇ ਉਹ ਦੋਨੋਂ ਹੀ ਇੱਥੇ ਸਿਵਲ ਹਸਪਤਾਲ ਬਰਨਾਲਾ ਹੀ ਇਸ ਵੇਲੇ ਦਾਖਲ ਨੇ ਉਹਨਾਂ ਦੀ ਕੰਡੀਸ਼ਨ ਸਰ ਜਿਹੜੀ ਮਨ ਕੇ ਪੁਲਿਸ ਵਾਲੇ ਇਥੇ ਜਨਾਜ਼ਕਾਰੀ ਵਿਕਤੀ ਕੋਈ ਕੋਈ ਰਿਸਕ ਨੂੰ ਕੀਤੀ ਜਾਂ ਕੋਈ ਨਹੀਂ ਇਹ ਜਸਟ ਇੱਕ ਦੀ ਐਸ ਅ ਪ੍ਰੀਵੈਂਟਿਵ ਮੈਜ਼ਰ ਜਿਹੜੀ ਡਿਪਲॉयਮੈਂਟ ਕੀਤੀ ਗਈ ਹੈ ਇਹੋ ਜੀ ਕੋਈ ਗੱਲ ਨਹੀਂ ਸਰ ਪੁਲਿਸ ਮੁਕਾਬਲਾ ਕਿੰਨਾ ਚਿਰ ਹੋਇਆ ਜੀ ਗੱਲ ਜਿਵੇਂ ਕੱਲ ਐਸਐਸਪੀ ਸਾਹਿਬ ਨੇ ਦੱਸਿਆ ਹੀ ਹੈ ਜਿਹੜੀ ਕੱਲ ਉਹਨਾਂ ਨੇ ਸਾਰੀਆਂ ਟਾਈਮਿੰਗਸ ਬੀਟ ਕੀਤੀਆਂ ਨੇ ਉਸ ਸਾਹਿਬ ਨਾਲ ਜੀ ਇਹ ਸਾਰਾ ਹੋਇਆ ਹੈਗਾ ਕਿੰਨੇ ਸਰ ਇਹਦੀ ਗੋਲੀਆਂ ਵੀ ਕਿੰਨੇ ਗੋਲੀਆਂ ਮਰਦੀਆਂ ਇਹ ਤਾਂ ਪੋਸਟਮਾਰਟਮ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ ਹੁਣ ਡਾਕਟਰ ਸਾਹਿਬ ਇਗਜ਼ਾਮਿਨ ਕਰ ਰਹੇ ਨੇ ਦੇਖੋ ਜੀ ਜਿਵੇਂ ਕੱਲ ਮਾਨਯੋਗ ਏਆਈਜੀ ਐਸਟੀਐਫ શ્રી ਸੰਦੀਪ ਕੋਇਲ ਜੀ ਅਤੇ ਮਾਨਯੋਗ ਐਸਐਸਪੀ ਬਰਨਾਲਾ શ્રી ਸੰਦੀਪ ਕੁਮਾਰ ਮਲਿਕ ਜੀ ਨੇ ਕੱਲ মিডিਆ ਨੂੰ ਬਰੀਫ ਕੀਤਾ ਸੀ ਕਿ ਕਈ ਦਿਨਾਂ ਤੋਂ ਜਿਹੜਾ ਏਵੀਟੀਐਫ ਤੇ ਬਰਨਾਲਾ ਪੁਲਿਸ ਇਹਦੇ ਉੱਤੇ ਇਹਨੂੰ ਟਰੈਕ ਕਰ ਰਹੀ ਸੀ ਤੇ ਕੱਲ ਏਜੀਟੀਐਫ ਦੀ ਟੀਮ ਨੂੰ ਇੱਕ ਜਿਹੜੀ ਇਤਲਾਹ ਮਿਲੀ ਸੀ ਜਿਹਦੇ ਤੇ ਕਾਰਵਾਈ ਕਰਦੇ ਹੋਏ ਸੀ ਇੱਕ ਕ੍ਰਿਮੀਨਲ ਪਰਸੂਅਟ ਜਿਹੜੀ ਮੋੜੀ ਇਹਦੇ 67 ਦੇ ਅਰਾਊਂਡ ਜਿਹੜੇ ਕ੍ਰਿਮੀਨਲ ਕੇਸ ਦਰਜ ਸੀਗੇ ਜੀ ਤੇ ਰੀਸੈਂਟਲੀ ਇੱਕ 307 ਦਾ ਕੇਸ ਹੋਇਆ ਸੀ ਜੋ ਧਨੋਲੇ ਵਿੱਚ ਮੁਕੱਦਮਾ ਨੰਬਰ 2 ਥਾਣਾ ਧਨੋਲਾ ਦਾ ਜਿਹੜਾ ਜਿਹਦੇ ਵਿੱਚ ਵਾਂਟਡ ਸੀ ਇਹਦੇ ਵਿੱਚ ਇਹ ਪਕੜਿਆ ਸੀ ਤੇ ਜਿਹੜੇ ਨਾਲ ਦੇ ਸਾਥੀ ਫੜੇ ਫੜੇ ਗਏ ਨੇ ਉਹਨਾਂ ਨੂੰ ਕਿੱਥੇ ਰੱਖਿਆ ਉਹ ਜਿਹੜੇ ਨਾਲ ਦੇ ਸਾਥੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਉਹਨਾਂ ਨੂੰ ਮਾਣਜੋਕ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ